Dasuya ਵਿੱਚ ਮਸ਼ਹੂਰ ਸ਼ਰਮਾ ਵੈਸ਼ਨੋ ਢਾਬੇ ਦੇ ਵੱਲੋਂ Dasuya ਹਾਜੀਪੁਰ ਚੌਂਕ ਵਿੱਚ ਇੱਕ ਟੇਸਟੀ ਟਰੀਟ ਨਾਂ ਦੀ ਨਵੀਂ ਸ਼ੋਪ ਖੋਲ੍ਹੀ ਗਈ। ਇਸ ਮੌਕੇ ਖਾਸ ਤੌਰ ਤੇ ਪੰਜਾਬ ਸਰਕਾਰ ਦੇ ਸਥਾਨਕ ਸਰਕਾਰਾਂ ਦੇ ਮੰਤਰੀ ਸਰਦਾਰ ਬਲਕਾਰ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ। ਉਹਨਾਂ ਨੇ Dasuya ਹਲਕਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਜੀ ਨਾਲ ਮਿਲ ਕੇ ਇਸ ਦਾ ਉਦਘਾਟਨ ਕੀਤਾ। ਇਸ ਮੌਕੇ Dasuya ਦੇ ਐਮਐਲਏ ਕਰਮਵੀਰ ਸਿੰਘ ਘੁੰਮਣ ਨੇ ਕਿਹਾ ਕਿ ਸ਼ਰਮਾ ਢਾਬਾ ਪਿਛਲੇ ਲੰਬੇ ਸਮੇਂ ਤੋਂ ਆਪਣੇ ਸਾਫ਼ ਸਫਾਈ ਤੇ ਵਧੀਆ ਖਾਣੇ ਕਾਰਨ ਲੋਕਾਂ ਵਿੱਚ ਮਸ਼ਹੂਰ ਹੈ ਤੇ ਆਉਣ ਵਾਲੇ ਸਮੇਂ ਵਿੱਚ ਟੇਸਟੀ ਟਰੀਟ ਵੀ ਇਸੇ ਤਰ੍ਹਾਂ ਨਾਲ ਲੋਕਾਂ ਵਿੱਚ ਮਕਬੂਲ ਹੋਵੇਗਾ। ਉੱਥੇ ਹੀ ਇਸ ਮੌਕੇ ਸੰਜੀਵ ਸ਼ਰਮਾ ਨੇ ਆਏ ਹੋਏ ਵੱਖ-ਵੱਖ ਪਤਵੰਤੇ ਸੱਜਣਾਂ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜਿਸ ਤਰ੍ਹਾਂ ਸ਼ਰਮਾ ਢਾਬਾ ਲੋਕਾਂ ਨੂੰ ਵਧੀਆ ਸੇਵਾਵਾਂ ਦੇ ਰਿਹਾ ਹੈ, ਉਸੇ ਹੀ ਤਰ੍ਹਾਂ ਲੋਕ ਟੇਸਟੀ ਟਰੀਟ ਨੂੰ ਵੀ ਪਿਆਰ ਕਰਨਗੇ।
ਬਹੁਤ ਮੁਬਾਰਕਬਾਦ ਜੀ। ਅੱਜ ਸੰਜੀਵ ਸ਼ਰਮਾ ਜੀ, ਜੋ ਕਿ ਸਾਡੀ ਭੈਣ ਜੀ ਨੀਲਮ ਜੀ ਔਰ ਵਿਵੇਕ ਜੀ ਇਹਨਾਂ ਦੇ ਰਿਲੇਟਿਵ ਹੈ, ਔਰ ਇਹਨਾਂ ਨੇ ਫਾਸਟ ਫੂਡ ਦਾ ਜਿਹੜਾ ਖੋਲ੍ਹਿਆ ਹੈਗਾ ਸਾਰਾ ਇੱਕ ਹੱਬ, ਔਰ ਬਹੁਤ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਔਰ ਇਹਨਾਂ ਨੂੰ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਸਾਡੇ ਐਮਐਲਏ ਸਾਹਿਬ ਘੁੰਮਣ ਸਾਹਿਬ, ਜੋ ਮੇਰੇ ਬਹੁਤ ਹੀ ਛੋਟੇ ਭਰਾ ਹੈ, ਸਾਡੇ ਬੱਚੇ ਵੀ ਹੈ, ਇਹਨਾਂ ਦੇ ਫਾਦਰ ਸਾਹਿਬ ਨਾਲ ਮੇਰਾ ਬਹੁਤ ਪਿਆਰ ਹੈ ਔਰ ਦਸੂਹੇ ਵਾਸਤੇ ਇੱਕ ਬਹੁਤ ਮੈਨੂੰ ਮੇਰੀ ਅਟੈਚਮੈਂਟ ਹੈ, ਕਿਉਂਕਿ ਜਦੋਂ ਮੈਂ ਪੰਜਾਬ ਪੁਲਿਸ ਦੇ ਵਿੱਚ as a ASI, assistant sub inspector join ਕੀਤਾ, ਪਹਿਲੀ ਪੋਸਟਿੰਗ ਮੇਰੀ ਇੱਥੇ ਹੋਈ ਸੀ। ਜਿਹੜੇ ਪਹਿਲੇ ਦੋਸਤ ਸੀ ਮੇਰੇ ਐਮਐਲਏ ਸਾਹਿਬ ਦੇ ਫਾਦਰ ਸੀਗੇ ਘੁੰਮਣ ਸਾਹਿਬ। ਧੰਨਵਾਦ।
ਅੱਜ ਸਾਡੇ Dasuya ਸ਼ਹਿਰ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਸ਼ਰਮਾ ਪਰਿਵਾਰ ਵੱਲੋਂ ਜਿੱਥੇ Dasuya ਵਾਸੀਆਂ ਨੂੰ ਬੜੀਆਂ ਸੇਵਾਵਾਂ ਦਿੱਤੀਆਂ ਜਾ ਰਹੀਆਂ ਸੀਗੀਆਂ ਤੇ ਖਾਣੇ ਦੇ ਖੇਤਰ ਦੇ ਵਿੱਚ, ਜਿੱਥੇ ਸਾਡੇ ਬਾਊ ਜੀ ਦੇ ਨਾਂ ਦੇ ਉੱਤੇ ਫੌਜੀ ਦਾ ਢਾਬਾ ਬੜਾ ਮਸ਼ਹੂਰ ਹੈ, ਸ਼ਰਮਾ ਢਾਬਾ, ਔਰ ਅੱਜ ਇਹਨਾਂ ਦੇ ਪਰਿਵਾਰ ਦੀ ਹੋਰ ਤਰੱਕੀ ਹੋਈ ਹੈ ਔਰ ਟੇਸਟੀ ਟਰੀਟ ਨਾਂ ਦਾ ਜਿਹੜਾ ਇੱਕ ਆਪਣਾ ਕਾਰੋਬਾਰ ਬੱਚੇ ਖਾਣ ਪੀਣ ਵਾਸਤੇ ਖੋਲ੍ਹਿਆ ਗਿਆ। ਔਰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਸਾਰੇ ਸ਼ਰਮਾ ਪਰਿਵਾਰ ਨੂੰ ਬਹੁਤ-ਬਹੁਤ ਵਧਾਈ ਦੇਣਾ ਔਰ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਿ ਇਹਨਾਂ ਦਾ ਜਿਹੜਾ ਕਾਰੋਬਾਰ ਹੈ ਉਹ ਬਹੁਤ ਜ਼ਿਆਦਾ ਤਰੱਕੀ ਕਰੇ ਔਰ ਚੰਗਾ ਜਿਹੜਾ ਇਹ ਖਾਣ ਪੀਣ ਵਾਲਾ ਸਮਾਨ ਹੈ ਸਾਡੇ Dasuya ਵਾਸੀਆਂ ਨੂੰ ਇਹ ਖਾਣ ਨੂੰ ਦੇਣ ਔਰ ਪਰਮਾਤਮਾ ਇਹਨਾਂ ਦੀ ਹੋਰ ਚੜ੍ਹਦੀ ਕਲਾ ਕਰੇ, ਹੋਰ ਇਹੋ ਜਿਹੇ ਹਜ਼ਾਰਾਂ ਸ਼ੋਅ ਰੂਮ ਜਿਹੜੇ ਆ ਉਹ ਖੋਲ੍ਹੇ ਜਾਣ। ਸੋ ਸ਼ਰਮਾ ਪਰਿਵਾਰ ਨੂੰ, ਇਹਨਾਂ ਦੇ ਸਾਰੇ ਇਹ ਭਰਾਵਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਬਹੁਤ-ਬਹੁਤ ਵਧਾਈ ਦਿੰਦਾ। ਧੰਨਵਾਦ।
ਜੀ, ਸ਼ਰਮਾ ਢਾਬਾ ਵਾਲਿਆਂ ਦੇ ਬੇਟਿਆਂ ਨੇ ਅੱਜ ਸ਼ਰਮਾ ਢਾਬਾ ਦੇ ਸਾਹਮਣੇ ਟੇਸਟੀ ਟਰੀਟ, ਜਿੰਨੀਆਂ ਵੀ ਸ਼ਹਿਰ ਦੀਆਂ ਜਿਹੜੀਆਂ ਚੀਜ਼ਾਂ ਨਹੀਂ ਵੀ ਮਿਲਦੀਆਂ ਸ਼ਹਿਰ ਦੇ ਵਿੱਚੋਂ, ਜਲੰਧਰੋਂ ਜਾ ਕੇ ਮਿਲਦੀਆਂ ਨੇ, ਉਹ ਅੱਜ ਟੇਸਟੀ ਟਰੀਟ ਤੋਂ ਸ਼ਰਮਾ ਢਾਬੇ ਵਾਲਿਆਂ ਨੇ ਅੱਜ ਇੱਕ ਮਾਲ ਦੇ ਵਿੱਚ ਖੋਲ੍ਹਿਆ ਆਪਣਾ ਲੈ ਕੇ। ਇਹ ਬੜੀ ਖੁਸ਼ੀ ਦਾ ਦਿਹਾੜਾ ਹੈ, ਕਿਉਂਕਿ Dasuya ਨਿਵਾਸੀਆਂ ਨੂੰ ਇਸ ਚੀਜ਼ ਦੀ ਬਹੁਤ ਲੋੜ ਸੀ।
ਮੈਂ ਸ਼ਰਮਾ ਢਾਬੇ ਵਾਲਿਆਂ ਦਾ ਤੇ ਟੇਸਟੀ ਟ੍ਰੀਟ ਦਾ ਅੱਜ ਉਦਘਾਟਨ ਹੋਇਆ ਹੈ। ਮੈਨੂੰ ਬੜੀ ਖੁਸ਼ੀ ਜ਼ਾਹਿਰ ਹੋਈ ਹੈ। ਮੈਂ ਸਾਰੇ ਸ਼ਹਿਰ ਵਾਸੀਆਂ ਵੱਲੋਂ ਵੀ ਇਹਨਾਂ ਦਾ ਧੰਨਵਾਦ ਕਰਦਾ, ਕਿਉਂਕਿ ਹੁਣ ਸਾਨੂੰ ਜਲੰਧਰ ਜਾਣ ਦੀ ਲੋੜ ਨਹੀਂ, ਦਸੂਹੇ 'ਚ ਹੀ ਹਰ ਚੀਜ਼ ਤੁਹਾਨੂੰ ਮਿਲੇਗੀ। ਖਾਣ ਪੀਣ ਦੀ, ਫੋਰਨ ਦੀਆਂ ਜਿੰਨੀਆਂ ਵੀ ਚੀਜ਼ਾਂ ਨੇ, ਸਾਰੀਆਂ ਇੱਥੇ ਉਪਲਬਧ ਹੋਣਗੀਆਂ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਹਿੰਦ, ਜੈ ਭਾਰਤ।
ਇਹ ਜਿਹੜਾ Dasuya ਸ਼ਹਿਰ ਦੇ ਵਿੱਚ ਨਵਾਂ ਟੇਸਟੀ ਟ੍ਰੀਟ ਖੁੱਲਿਆ ਆ, ਜਿਹਦੇ ਮਾਲਕ ਸੰਜੀਵ ਸ਼ਰਮਾ ਜੀ ਹੈ ਤੇ ਬੇਟਾ ਲਕਸ਼ਿਤ, ਬੜੇ ਸਾਲਾਂ ਤੋਂ ਦੇਖ ਰਿਹਾ, ਬੜੀ ਮਿਹਨਤ ਨਾਲ ਕੰਮ ਕਰਦੇ ਆ ਤੇ ਬੜੇ ਅੱਛੇ ਭਾਵਨਾ ਨਾਲ ਅੱਛੀ ਚੀਜ਼ ਲੋਕਾਂ ਨੂੰ ਸਰਵ ਕਰਨ ਦੀ ਭਾਵਨਾ ਰੱਖਦੇ ਆ ਤੇ ਉਸ ਹਿਸਾਬ ਨਾਲ ਲੋਕਾਂ ਦਾ ਅੱਛਾ ਇਹਨਾਂ ਨੂੰ ਆਸ਼ੀਰਵਾਦ ਮਿਲੇਗਾ। ਔਰ ਮੇਰੀਆਂ ਬਹੁਤ ਸਾਰੀਆਂ ਸ਼ੁਭਕਾਮਨਾ ਤੇ ਬਹੁਤ ਬਹੁਤ ਵਧਾਈਆਂ ਸਾਰਿਆਂ ਨੂੰ, ਸ਼ਹਿਰ ਵਾਲਿਆਂ ਨੂੰ ਖਾਸ ਕਰਕੇ ਦਸੂਹੇ।
ਹਾਂਜੀ, ਮੈਂ ਸੰਜੀਵ ਸ਼ਰਮਾ, ਪ੍ਰੋਪਰਾਈਟਰ, ਸ਼ਰਮਾ ਵੈਸ਼ਨੋ ਢਾਬਾ। ਅੱਜ ਬੜੀ ਖੁਸ਼ੀ ਮਹਿਸੂਸ ਕਰ ਰਿਹਾ ਇੱਕ ਆਪਣੇ ਨਵੇਂ ਫੂਡ ਕੋਰਟ ਦਾ, ਨਵੇਂ ਜਿਹੜੇ ਸਨੈਕਸ ਦੇ ਕੰਮ ਦਾ ਸ਼ੁਰੂਆਤ ਕਰਦੇ ਹੋਏ ਵੀ ਬੜਾ ਅੱਛਾ ਲੱਗ ਰਿਹਾ। ਔਰ ਮਤਲਬ ਮੈਂ ਆਏ ਹੋਏ ਸਾਰੇ ਆਪਣੇ ਜਿੰਨੇ ਵੀ ਮੇਰੇ ਸੱਜਣ, ਯਾਰ, ਦੋਸਤ, ਫੈਮਿਲੀ, ਰਿਲੇਟਿਵ, ਸਭ ਦਾ ਬਹੁਤ thanks ਕਰਦਾ ਤੇ ਖਾਸ ਕਰਕੇ ਮੰਤਰੀ ਬਲਕਾਰ ਸਿੰਘ, ਲੋਕਲ ਬੋਡੀ ਮਿਨਿਸਟਰ, ਐਂਡ ਸਾਡੇ ਲੋਕਲ ਐਮਐਲਏ ਸਰਦਾਰ ਕਰਮਵੀਰ ਸਿੰਘ ਘੁੰਮਣ ਦਾ ਵੀ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਆਪਣਾ ਕੀਮਤੀ ਸ਼ਡਿਊਲ ਚੋਂ ਟਾਈਮ ਕੱਢ ਕੇ ਸਾਡੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਤੇ ਸਾਨੂੰ ਜਿਹੜਾ ਬਹੁਤ ਅੱਛਾ ਲੱਗਾ ਵੀ ਉਹ ਇੱਥੇ ਸਾਡੇ ਨਵੀਂ ਓਪਨਿੰਗ Tasty Treats ਬਾਏ Sharma_Vaishno_Dhaba ਤੇ ਆਏ ਤੇ ਸਾਨੂੰ ਆ ਕੇ ਆਸ਼ੀਰਵਾਦ ਦੇ ਕੇ ਗਏ।